ਵਿਸ਼ੇ ਤੇ ਬੋਲਣ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਰਿਕੁਐਸਟ ਕਰਦੀ ਹਾਂ ਬਹੁਤ ਪਿਆਰ ਨਾਲ, ਬਹੁਤ ਸਤਿਕਾਰ ਦੇ ਨਾਲ ਕਿ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਇਹ ਸੋਸ਼ਲ ਕਾਜ਼ ਤੇ ਹੁੰਦੀ ਆ। ਇਹਨੂੰ ਲਾਈਕ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੇ ਹੋਰ ਵਿਸ਼ੇ ਜਿਨ੍ਹਾਂ ਨੂੰ ਅਸੀਂ ਰੋਜ਼ ਭੁਗਤਦੇ ਹਾਂ, ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਅਸੀਂ ਉਲਝਦੇ ਹਾਂ ਔਰ ਸਾਨੂੰ ਪਰੇਸ਼ਾਨੀ ਹੁੰਦੀ ਆ, ਉਹ ਕੋਈ ਵੀ ਵਿਸ਼ਾ ਜਿਹੜਾ ਹੈ ਜਿਹਦੇ ਤੇ ਆਪਾਂ ਗੱਲ ਕਰ ਸਕਦੇ ਹਾਂ ਜਾਂ ਅਵੇਅਰ ਕਰ ਸਕਦੇ ਕਿਸੇ ਨੂੰ, ਉਹ ਵਿਸ਼ਾ ਜਿਹੜਾ ਹੈ ਉਹ ਕਮੈਂਟ ਦੇ ਵਿੱਚ ਜ਼ਰੂਰ ਮੈਨੂੰ ਦੱਸਿਆ ਕਰੋ, ਤਾਂ ਕਿ ਆਪਾਂ ਨੈਕਸਟ ਜਿਹੜੀ ਵੀਡੀਓ ਹੈ ਉਹਦੇ ਤੇ ਆਪਾਂ ਕੋਈ ਗੱਲ ਕਰ ਸਕੀਏ। ਸੋ ਆਉਂਦੇ ਹਾਂ ਵਿਸ਼ੇ ਦੇ ਉੱਤੇ। ਕਹਿੰਦੇ ਨੇ ਕਿ ਜਦੋਂ ਅਸੀਂ ਇਹ ਸੋਚ ਲੈਂਦੇ ਨਾ ਕਿ ਸਭ ਤੋਂ ਵੱਡਾ ਮੈਂ ਹਾਂ, ਪਾਵਰਫੁੱਲ ਮੈਂ ਹਾਂ, ਮੇਰੇ ਤੋਂ ਸਿਆਣਾ ਹੋਰ ਕੋਈ ਨਹੀਂ, ਜਾਂ ਜਿਹੜਾ ਸਾਹਮਣੇ ਵਾਲਾ ਹੈ ਉਹ ਮੂਰਖ ਹੈ, ਉਹਨੂੰ ਕੋਈ ਸਮਝ ਨਹੀਂ ਆਉਂਦੀ, ਤੇ ਬਹੁਤ ਵੱਡੀ ਮੂਰਖਤਾ ਹੁੰਦੀ ਹੈ। ਉਸ ਤੋਂ ਵੀ ਵੱਡੀ ਮੂਰਖਤਾ ਇਹ ਹੁੰਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਪਾਵਰਫੁੱਲ ਸਮਝਦੇ ਹੋ ਔਰ ਦੂਸਰੇ ਨੂੰ ਕਮਜ਼ੋਰ ਸਮਝਦੇ ਹੋ। ਤੇ ਸਿਆਣੇ ਕਹਿੰਦੇ ਨੇ, ਕਦੀ ਆਪਣੇ ਤੋਂ ਉਲਟ ਜਿਹੜਾ ਖੜ੍ਹਾ ਹੈ, ਚਾਹੇ ਉਹ ਦੁਸ਼ਮਣ ਹੈ, ਚਾਹੇ ਕੋਈ ਵੀ ਹੈ ਜਿਹਦੇ ਨਾਲ ਸਾਡੀ ਨਹੀਂ ਬਣਦੀ, ਜਾਂ ਕੋਈ ਤੀਸਰਾ, ਚੌਥਾ, ਪੰਜਵਾਂ ਬੰਦਾ ਹੈ, ਤੁਸੀਂ ਇੱਕ ਸਮਾਜ ਦੇ ਵਿੱਚ ਰਹਿ ਰਹੇ ਹੋ, ਕਦੇ ਵੀ ਇਹ ਨਾ ਸੋਚੋ ਕਿ ਸਿਰਫ ਮੈਂ ਬਲਵਾਨ ਹਾਂ ਜਾਂ ਮੇਰੀ ਪਹੁੰਚ ਬਹੁਤ ਦੂਰ ਤੱਕ ਹੈ ਤੇ ਬਾਕੀ ਸਾਰੇ ਕਮਜ਼ੋਰ ਨੇ। ਇਹ ਕੁਦਰਤ ਹੈ। ਕੁਦਰਤ ਕਦੇ ਵੀ ਕਿਸੇ ਦੇ ਉੱਤੇ ਜ਼ਿਆਦਤੀਆਂ ਬਹੁਤ ਦੇਰ ਤੱਕ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੰਦੀ ਤੇ ਕਦੇ ਵੀ ਸਾਰਿਆਂ ਦਾ ਇੱਕੋ ਜਿਹਾ ਵਕਤ ਨਹੀਂ ਰਹਿੰਦਾ। ਜੇ ਅੱਜ ਅਮੀਰ ਹੋ ਤੇ ਵਕਤ ਜਿਹੜਾ ਹੈ ਉਹ ਜਦੋਂ ਚੱਕਰ ਚੱਲਦਾ ਹੈ, ਘੜੀ ਜਿਹੜੀ ਹੈ ਕੁਦਰਤ ਦੀ ਚੱਲਦੀ ਆ ਤੇ ਉਹ ਵਕਤ ਜਿਹੜਾ ਉਹ ਬਦਲ ਜਾਂਦਾ। ਜਦੋਂ ਤੁਸੀਂ ਪੀਕ ਤੇ ਚਲੇ ਜਾਂਦੇ ਹੋ, ਤੁਹਾਡਾ ਨੀਚੇ ਨੂੰ ਆਉਣਾ ਤੈਅ ਹੈ। ਇਸ ਕਰਕੇ ਜੇ ਨਿਮਰਤਾ ਹੈ, ਤੁਸੀਂ ਨਿਮਰ ਰਹਿ ਕੇ ਕੋਈ ਕੰਮ ਕਰਦੇ ਹੋ, ਦੂਸਰਿਆਂ ਦੇ ਨਾਲ ਸਹੀ ਤਰੀਕੇ ਦੇ ਨਾਲ ਚੱਲਦੇ ਹੋ, ਤੁਹਾਡੀ ਇੰਟੈਂਸ਼ਨ ਕਲੀਅਰ ਹੈ, ਤੁਹਾਡੀ ਸੋਚ ਸਾਫ਼ ਹੈ, ਤੁਸੀਂ ਸਾਫ਼ ਸੋਚ ਦੇ ਨਾਲ ਕੰਮ ਕਰਦੇ ਹੋ, ਤੇ ਕਦੇ ਵੀ ਕੁਦਰਤ ਜਿਹੜੀ ਹੈ ਉਹ ਤੁਹਾਡਾ ਸਾਥ ਨਹੀਂ ਛੱਡਦੀ। ਕੁਦਰਤ ਤੁਹਾਡੇ ਨਾਲ ਖੜ੍ਹੀ ਹੁੰਦੀ ਹੈ। ਸੋ ਕਦੇ ਵੀ ਇਹ ਨਾ ਸਮਝੋ ਕਿ ਮੈਂ ਹੀ ਪਾਵਰਫੁੱਲ ਹਾਂ। ਹਰ ਇੱਕ ਬੰਦੇ ਨੂੰ ਕੁਦਰਤ ਨੇ ਪ੍ਰੋਟੈਕਸ਼ਨ ਦੇ ਲਈ ਕੋਈ ਨਾ ਕੋਈ ਇੱਕ ਬਹਾਨਾ ਬਣਾਇਆ ਹੁੰਦਾ, ਕੋਈ ਬੰਦਾ ਉਹਦੇ ਲਈ ਖੜ੍ਹਾ ਕੀਤਾ ਹੁੰਦਾ, ਕੋਈ ਕੁਛ ਨਾ ਕੁਛ ਉਹਦੇ ਵਾਸਤੇ ਜ਼ਰੂਰ ਸੋਰਸ ਬਣਾਇਆ ਹੁੰਦਾ ਤੇ ਜਿਹਨੂੰ ਉਹਨੇ ਸੁੱਟਣਾ ਹੁੰਦਾ। ਕਹਿੰਦੇ ਨੇ ਕਿ ਜਦੋਂ ਕਿਸੇ ਦਾ ਬੁਰਾ ਵਕਤ ਆਉਂਦਾ ਜਾਂ ਕਿਸੇ ਦੇ ਕੋਲੋਂ ਗਲਤੀਆਂ ਹੋਣੀਆਂ ਹੁੰਦੀਆਂ, ਤੇ ਕੁਦਰਤ ਜਿਹੜੀ ਆ ਨਾ ਉਹ ਚਪੇੜ ਨਹੀਂ ਮਾਰਦੀ, ਉਹਦੀ ਜਿਹੜੀ ਡਾਂਗ ਉਹਦੇ ਵਿੱਚ ਆਵਾਜ਼ ਨਹੀਂ ਹੁੰਦੀ ਹੈਗੀ, ਉਹ ਫਿਰ ਮੱਤ ਮਾਰਦੀ ਆ। ਉਹ ਫਿਰ ਤੁਹਾਡੇ ਕੋਲੋਂ ਛੋਟੀਆਂ ਛੋਟੀਆਂ ਗਲਤੀਆਂ ਕਰਵਾਉਣ ਲੱਗ ਜਾਂਦੀ ਹੈ। ਉਹ ਜਿਹੜੀਆਂ ਛੋਟੀਆਂ ਛੋਟੀਆਂ ਗਲਤੀਆਂ ਤੁਸੀਂ ਕਰਦੇ ਹੋ, ਕਈ ਵਾਰੀ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਕਿ ਤੁਹਾਡਾ ਡਾਊਨਫਾਲ ਜਿਹੜਾ ਹੋਣਾ ਹੁੰਦਾ, ਉਹ ਉਹਦਾ ਰੀਜ਼ਨ ਬਣ ਜਾਂਦੀ ਆ। ਇਸ ਕਰਕੇ ਕਦੇ ਵੀ ਕਿਸੇ ਨੂੰ ਕਮਜ਼ੋਰ ਨਾ ਸਮਝੋ, ਕਿਸੇ ਨੂੰ ਮੂਰਖ ਨਾ ਸਮਝੋ। ਹਰ ਇੱਕ ਨੂੰ ਦਿਮਾਗ ਦਿੱਤਾ ਹੋਇਆ। ਕਈ ਵਾਰ ਸਿਆਣੇ ਕਹਿੰਦੇ ਆ ਨਾ ਕਿ ਜੇ ਤੁਹਾਡਾ ਵਕਤ ਅੱਛਾ ਹੋਵੇ ਤੇ ਤੁਹਾਡਾ ਭੁੱਜਾ ਦਾਣਾ ਵੀ ਉੱਗ ਜਾਂਦਾ, ਤੇ ਜੇ ਤੁਹਾਡਾ ਵਕਤ ਮਾੜਾ ਹੋਵੇ ਤੇ ਫਿਰ ਊਠ ਤੇ ਬੈਠੇ ਨੂੰ ਵੀ ਕੁੱਤਾ ਕੱਟ ਜਾਂਦਾ। ਹੋ ਸਕਦਾ ਉਹਦਾ ਵਕਤ ਥੋੜ੍ਹਾ ਕਮਜ਼ੋਰ ਹੋਵੇ ਤੇ ਤੁਹਾਡਾ ਵਕਤ ਅੱਛਾ ਹੋਵੇ। ਤੁਹਾਡੇ ਕੋਲ ਅੱਜ ਕੋਈ ਪੈਸਾ ਹੈ, ਤੁਹਾਡੇ ਕੋਲ ਪਾਵਰ ਹੈ, ਤੁਹਾਡੇ ਕੋਲ ਕੋਈ ਤਾਕਤ ਹੈ, ਤੁਸੀਂ ਕਿਸੇ ਨੂੰ ਦਬਾ ਸਕਦੇ ਹੋ, ਪਰ ਇਹ ਸਮਾਂ ਹਮੇਸ਼ਾ ਤੇ ਨਹੀਂ ਰਹੇਗਾ। ਦੂਸਰੇ ਬੰਦੇ ਨੂੰ ਵੀ ਕੁਦਰਤ ਟਾਈਮ ਦੇਗੀ, ਉਹਦੇ ਕੋਲ ਵੀ ਦਿਮਾਗ ਹੈ, ਉਹਦੇ ਕੋਲ ਵੀ ਸੋਝੀ ਹੈ, ਉਹਦੇ ਕੋਲ ਵੀ ਐਫਰਟ ਕਰਨ ਦਾ ਕੋਈ ਨਾ ਕੋਈ ਜਿਹੜਾ ਜ਼ਰੀਆ ਹੈ, ਉਹ ਕੁਦਰਤ ਬਣਾਏਗੀ। ਇਹ ਕਦੇ ਨਹੀਂ ਹੁੰਦਾ ਹੈ ਵਕਤ ਸਾਰਿਆਂ ਦਾ ਇੱਕੋ ਜਿਹਾ ਰਹੇ। ਕੁਦਰਤ ਨੇ ਹਰ ਇੱਕ ਨੂੰ ਚੰਗਾ ਟਾਈਮ ਵੀ ਦਿਖਾਉਣਾ, ਕੁਦਰਤ ਨੇ ਹਰ ਇੱਕ ਨੂੰ ਮਾੜਾ ਵਕਤ ਵੀ ਦਿਖਾਉਣਾ। ਸੋ ਆਪਣੇ ਜਿਹੜਾ ਹੈ ਸਬਰ ਸੰਤੋਖ ਨਾਲ ਕੰਮ ਕਰੋ, ਨਿਮਰਤਾ ਦੇ ਨਾਲ ਕੰਮ ਕਰੋ। ਹੰਕਾਰ ਜਿਹੜਾ ਇਹ ਲੈ ਡੁੱਬਦਾ, ਜੋ ਹੰਕਾਰਿਆ ਸੋ ਮਾਰਿਆ, ਇਹ 100% ਹੈ। ਤੁਸੀਂ ਕਦੀ ਵੀ ਦੇਖੋ, ਨਪੋਲੀਅਨ ਸੀ ਜਾਂ ਜਿਹੜੇ ਜਿੱਦਾਂ ਜਿਹੜਾ ਜਿਹੜਾ ਵੀ ਹੈ, ਜੇ ਮੁਗਲ ਬਾਦਸ਼ਾਹ ਸੀ, ਜਦੋਂ ਉਹਨਾਂ ਦੇ ਵਿੱਚ ਇਹ ਹੰਕਾਰ ਆ ਗਿਆ ਤੇ ਸਿਕੰਦਰ ਵਰਗੇ ਜਿਹੜੇ ਸੀ, ਉਹਨਾਂ ਨੇ ਦੁਨੀਆ ਜਿੱਤ ਕੇ ਤੇ ਫਿਰ ਖਾਲੀ ਹੱਥ ਚਲੇ ਗਏ, ਪੈਸਾ ਵੀ ਨਾਲ ਨਹੀਂ ਗਿਆ, ਕੁਛ ਨਹੀਂ ਨਾਲ ਗਿਆ। ਤੋ ਬੁਰਾ ਵਕਤ ਵੀ ਆਉਂਦਾ, ਚੰਗਾ ਵਕਤ ਵੀ ਆਉਂਦਾ। ਸਬਰ ਸੰਤੋਖ ਰੱਖੋ, ਨਿਮਰਤਾ ਰੱਖੋ, ਲੋਕਾਂ ਦੇ ਨਾਲ ਸੱਚੇ ਦਿਲੋਂ ਔਰ ਬਹੁਤ ਕਲੀਅਰ ਹਾਰਟ ਦੇ ਨਾਲ ਕੰਮ ਕਰੋ। ਸੋਚ ਜਿਹੜੀ ਹੈ ਉਹ ਬੜੀ ਨਿਰਪੱਖ ਰੱਖੋ ਔਰ ਸਾਫ਼ ਸੁਥਰੀ ਸੋਚ ਰੱਖੋ। ਕੁਦਰਤ ਜਿਹੜੀ ਹੈ ਨਾ, ਉਹ ਹਮੇਸ਼ਾ ਜਿਹੜਾ ਸਾਫ਼ ਸੁਥਰਾ ਬੰਦਾ ਹੈ ਨਾ, ਉਹਦੇ ਨਾਲ ਹਮੇਸ਼ਾ ਕੁਦਰਤ ਖੜ੍ਹੀ ਹੁੰਦੀ ਹੈ। ਸੱਚੀ ਸੋਚ ਹੋਵੇ, ਤੁਸੀਂ ਕਿਸੇ ਦੇ ਨਾਲ ਬੇਈਮਾਨੀ ਨਹੀਂ ਕੀਤੀ, ਕਿਸੇ ਦਾ ਪੈਸਾ ਨਹੀਂ ਮਾਰਿਆ, ਕਿਸੇ ਦੇ ਨਾਲ ਜ਼ਿਆਦਤੀ ਨਹੀਂ ਕੀਤੀ, ਕਿਸੇ ਨੂੰ ਕੋਈ ਗਲਤ ਲਫ਼ਜ਼ ਨਹੀਂ ਬੋਲੇ, ਕਿਸੇ ਨੂੰ ਤੁਸੀਂ ਗਲਤ ਜਿਹੜੀ ਹੈ ਉਹ ਕੁੱਟਮਾਰ ਨਹੀਂ ਕੀਤੀ ਜਾਂ ਕੁਛ ਇਹੋ ਜਿਹੀਆਂ ਚੀਜ਼ਾਂ ਜੋ ਵੀ ਜ਼ਬਰਦਸਤੀ ਜਿਹੜੀ ਨਹੀਂ ਕੀਤੀ ਗਲਤ ਕੰਮਾਂ ਦੇ ਵਿੱਚ, ਜਾਂ ਆਪਣਾ ਪੈਸੇ ਦੀ ਦੁਰਵਰਤੋਂ ਕਰਕੇ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ, ਤੇ ਨਾ ਕਰੋ। ਜੇ ਤੁਸੀਂ ਸਾਫ਼ ਰਹਿੰਦੇ ਹੋ ਤੇ ਕੁਦਰਤ ਜਿਹੜੀ ਹੈ ਉਹ ਇਨਸਾਫ ਕਰਦੀ ਹੈ, ਕੁਦਰਤ ਹਮੇਸ਼ਾ ਨਾਲ ਖੜ੍ਹੀ ਹੁੰਦੀ ਹੈ। ਕੋਈ ਗੱਲ ਨਹੀਂ, ਕਈ ਵਾਰੀ ਪੈਸੇ ਜ਼ਿਆਦਾ ਨਹੀਂ ਹੁੰਦੇ, ਪਰ ਕੁਦਰਤ ਬਹੁਤ ਇੱਜ਼ਤ ਮਾਣ ਬਖਸ਼ ਦਿੰਦੀ ਹੈ, ਤੁਹਾਡੇ ਨਾਲ ਅਜਿਹੇ ਬੰਦੇ ਆ ਕੇ ਖੜ੍ਹੇ ਹੋ ਜਾਂਦੇ ਨੇ। ਕੁਦਰਤ ਕਦੀ ਸੱਚੇ ਤੇ ਚੰਗੇ ਬੰਦੇ ਦਾ ਪਿੱਠ ਨਹੀਂ ਲਗਵਾਉਂਦੀ। ਔਖਾ ਵਕਤ ਜ਼ਰੂਰ ਹੁੰਦਾ, ਬਹੁਤ ਔਖਿਆਈਆਂ ਆਉਂਦੀਆਂ, ਪਰ ਕੁਦਰਤ ਅਜਿਹੇ ਲੋਕਾਂ ਨੂੰ ਹਾਰਨ ਨਹੀਂ ਦਿੰਦੀ। ਸੋ ਇਹਦੇ ਤੇ ਵਿਚਾਰ ਜ਼ਰੂਰ ਕਰਿਓ। Thank you. ਇੱਕ ਵਾਰੀ ਫੇਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਔਰ ਵਿਸ਼ਾ ਜ਼ਰੂਰ ਅੱਗੋਂ ਕੋਈ ਮੈਨੂੰ ਕਮੈਂਟ ਦੇ ਵਿੱਚ ਦੱਸਿਓ। Thank you, ਸ਼ੁਕਰੀਆ, ਮਿਹਰਬਾਨੀ।